ਪੜ੍ਹਦਾ ਪੰਜਾਬ, ਬਦਲਦਾ ਪੰਜਾਬ। ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਹੇਠ ਚਲਾਈ ਮੁਹਿੰਮ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਪਿੰਡ ਕਾਮਲਵਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਲਵਾਲਾ ਵਿਖੇ ਇੱਕ ਸੈਮੀਨਾਰ ਹਾਲ, ਸੱਤ ਆਧੁਨਿਕ ਕਮਰਿਆਂ ਅਤੇ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਖਾਸ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਸ਼੍ਰੀ ਨਰੇਸ਼ ਕਟਾਰੀਆ, ਮਾਰਕੀਟ ਕਮੇਟੀ ਮੱਲਾਂਵਾਲਾ ਚੇਅਰਮੈਨ ਸਰਦਾਰ ਸੁਖਦੇਵ ਸਿੰਘ ਫੌਜੀ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਦਾ ਇੱਕੋ ਹੀ ਉਪਦੇਸ਼, ਬੱਚਿਆਂ ਨੂੰ ਉੱਚ ਸਿੱਖਿਆ ਦੇਣ ਲਈ ਸਾਡੀ ਸਰਕਾਰ ਵਚਨਬੱਧ ਹੈ। ਇਸ ਮੌਕੇ ਇਸ ਸਕੂਲ ਦੀ ਵਿਦਿਆਰਥਣ ਕੋਮਲਪ੍ਰੀਤ ਕੌਰ, ਜੋ ਸਟੇਟ ਮੈਰਿਟ ਵਿੱਚ 13ਵੇਂ ਸਥਾਨ ਤੇ ਰਹੀ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਿੰਸੀਪਲ ਸੰਜੀਵ ਟੰਡਨ, ਪ੍ਰਿੰਸੀਪਲ ਸੁਖਵਿੰਦਰ ਸਿੰਘ, BPO ma'am madam Rajit Kaur ਵੀ ਪਹੁੰਚੇ। ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਸਰਦਾਰ ਗੁਰਲਾਲ ਸਿੰਘ, ਸਕੂਲ ਇੰਚਾਰਜ ਜਗਬੀਰ ਸਿੰਘ ਨੇ ਕੀ ਕਿਹਾ, ਆਓ ਕਰਦੇ ਹਾਂ ਗੱਲਬਾਤ।
ਹਾਂਜੀ, ਆਪਣਾ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ, ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਉਦਘਾਟਨ ਸਮਾਰੋਹ ਕਰਵਾਇਆ ਗਿਆ ਵੱਖ-ਵੱਖ ਸਕੂਲਾਂ ਦੇ ਵਿੱਚ, ਤੇ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਤੁਸੀਂ?
ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਇੰਚਾਰਜ ਸਿੱਖਿਆ ਵਿਭਾਗ ਦੇ ਮਨੀਸ਼ ਸਿਸੋਦੀਆ ਜੀ, ਸਾਡੇ ਹਰਜੋਤ ਬੈਂਸ ਜੀ, ਜਿਹੜੇ ਕਿ ਕੈਬਨਿਟ ਮੰਤਰੀ ਪੰਜਾਬ ਆ, ਬਹੁਤ ਹੀ ਵਧੀਆ ਸੂਝਵਾਨ ਨੇ। ਤਕਰੀਬਨ ਸਾਰਿਆਂ ਹੀ ਜਿੰਨੇ ਵੀ ਇਹ ਸਾਡੇ ਉਤਲੇ ਹਾਈ ਕਮਾਂਡ ਆ, ਬੜੇ ਤੇ ਬਹੁਤ ਸੂਝਵਾਨ ਆ। ਇਹਨਾਂ ਦੇ ਸੋਚ ਸਦਕਾ, ਇਹਨਾਂ ਦੇ ਨੀਅਤ, ਜਦੋਂ ਨੀਅਤ ਇਨਸਾਨ ਦੀ ਸਾਫ਼ ਹੁੰਦੀ ਨਾ ਤੇ ਨੀਤੀ ਵੀ ਵਧੀਆ ਹੋਵੇ ਤੇ ਕਿਉਂ ਨਹੀਂ ਬੰਦਾ ਤਰੱਕੀ ਕਰਦਾ? ਇਹਨਾਂ ਦੀ ਨੀਅਤ ਵੀ ਸਾਫ਼ ਆ, ਨੀਤੀ ਵੀ ਵਧੀਆ। ਇਹ ਜਿਹੜਾ ਕੰਮ ਕਰ ਰਹੇ ਨੇ, ਇਹ ਅਗਾਂਹ ਇੰਨਾ ਕੁ ਪੰਜਾਬ ਦੇ ਹਾਲਾਤ ਬਦਲ ਗਏ ਥੋੜ੍ਹੇ ਦਿਨਾਂ 'ਚ ਹੀ। ਅੱਜ ਕੋਈ ਸਕੂਲ ਨਹੀਂ ਰਹਿ ਗਿਆ। ਅੱਜ ਤੋਂ ਪਹਿਲਾਂ ਇਹਨਾਂ ਨੇ ਕੁਛ 6, 8, 10 ਮਹੀਨੇ ਪਹਿਲਾਂ ਸਾਨੂੰ ਚੈੱਕ ਦਿੱਤੇ ਸੀ ਇਹਨਾਂ ਨੇ ਕੋਈ ਸਾਰਿਆਂ ਸਕੂਲਾਂ ਦੇ ਚਾਰ ਦੀਵਾਰੀਆਂ ਦੇ, 816 ਲੱਖ ਦੇ। ਉਹ ਮੈਂ ਵੰਡੇ, 816 ਲੱਖ ਰੁਪਈਆ ਅੰਦਾਜ਼ਾ ਵਾ। ਤੇ ਉਦੋਂ ਬਾਅਦ ਹੁਣ ਫੇਰ ਚਾਰ ਦੀਵਾਰੀਆਂ ਜਿਹੜੀਆਂ ਰਹਿ ਗਈਆਂ ਸੀ, ਉਹਨਾਂ ਚਾਰ ਦੀਵਾਰੀਆਂ ਵਾਸਤੇ ਆਏ ਪੈਸੇ। ਹਾਂਜੀ। ਤੇ ਉਸ ਤੋਂ ਬਾਅਦ ਫਰਨੀਚਰ, ਗਰਾਊਂਡਾਂ, ਕਮਰੇ, ਇਹਨਾਂ ਦੇ ਅੱਜ ਕੋਈ ਮੈਂ ਜਿਹੜੇ ਚੈੱਕ ਅੱਜ ਜਿਹੜੇ ਉਦਘਾਟਨ ਕਰਕੇ ਆਇਆ ਵਾਂ, ਉਹ 1.25 ਕਰੋੜ ਤੋਂ ਅੰਦਾਜ਼ਾ ਉੱਤੇ ਹੀ ਆ ਥੋੜ੍ਹੇ ਬਹੁਤੇ।
ਠੀਕ ਹੈ ਜੀ।
ਤੇ ਬਹੁਤ ਵਧੀਆ ਸਿੱਖਿਆ ਦਾ ਜਿਹੜਾ ਇਹਨਾਂ ਨੇ ਇੱਕ ਕਿਹਾ ਵਾ ਵੀ ਬਦਲਦਾ ਪੰਜਾਬ ਉਹ ਇਸੇ ਤਰ੍ਹਾਂ ਹੀ ਬਦਲੂਗਾ, ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ। ਤੇ ਵਾਕਿਆ ਹੀ ਇਹ ਗੱਲ ਕਈ ਵਾਰੀ ਚੀਜ਼ ਪ੍ਰੋਵਾਈਡ ਹੋ ਗਈ ਸਾਨੂੰ ਤੇ ਹੁਣ ਲੋੜ ਨਹੀਂ ਪੈਸਿਆਂ ਦੀ। LED panel ਜਿਹੜਾ ਵਾ ਉਹ ਵੀ ਮਤਲਬ ਕੋਈ ਕਸਰ ਨਹੀਂ ਛੱਡੀ।
ਵਾਈਫਾਈ ਲੱਗ ਗਏ ਜੀ।
ਵਾਈਫਾਈ ਲੱਗ ਗਏ। 12,000 ਸਕੂਲ ਦੇ ਕਰੀਬ, ਨਾ 17,000 ਸਕੂਲਾਂ 'ਚ ਵਾਈਫਾਈ ਲੱਗ ਗਿਆ। ਬਹੁਤ ਸਹੂਲਤਾਂ ਦਿੱਤੀਆਂ ਗਈਆਂ ਸਰਕਾਰ। ਜਿਹੜੇ ਟੀਚਰਾਂ ਨੂੰ ਪੁੱਛੀਏ ਨਾ, ਉਹ ਕਹਿੰਦੇ ਬਾਈ ਜੀ ਅੱਜ ਤੱਕ ਜ਼ਿੰਦਗੀ 'ਚ ਇੰਨਾ ਸਿੱਖਿਆ ਤੇ ਕਦੇ ਕਿਸੇ ਨੇ ਖਰਚ ਨਹੀਂ ਕੀਤਾ ਜਿਹੜੀ ਕਿ ਇਹ ਸਰਕਾਰ ਆਈ ਆ। ਤੇ ਟੀਚਰ ਵੀ ਖੁਸ਼ ਆ, ਕਿਉਂਕਿ ਫੇਰ ਹੀ ਮਜ਼ਾ ਆਉਂਦਾ ਬਹਿਣ ਨੂੰ ਵਧੀਆ ਥਾਂ ਹੋਵੇ, ਤੇ ਜੇ ਕਮਰੇ ਟੁੱਟੇ ਭੱਜੇ ਹੋਣ ਤੇ ਪੜ੍ਹਾਈ ਦਾ ਵੀ ਮਜ਼ਾ ਨਹੀਂ ਆਉਂਦਾ। ਅੱਜ ਜਿਹੜੇ ਟੀਚਰ ਵੀ ਆ ਉਹ ਵੀ ਆਪਦੀ ਪੂਰੀ ਜ਼ਿੰਮੇਵਾਰੀ ਨਾਲ। ਤੁਸੀਂ ਇੱਥੋਂ ਵੇਖੋ, ਸਾਡੇ ਉਸ ਇੱਕ ਸਕੂਲ ਦੇ ਵਿੱਚ ਤੁਸੀਂ ਨਾਲ ਹੀ ਸੀਗੇ, ਜਿਹੜੀ ਉਹ ਲੜਕੀ ਮੈਰਿਟ 'ਚ ਗਈ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਵੇਖੋ ਉਹ ਜ਼ਿਲ੍ਹੇ 'ਚੋਂ ਪਹਿਲੇ ਨੰਬਰ ਤੇ ਆ ਤੇ ਪੰਜਾਬ 'ਚੋਂ 13ਵੇਂ ਨੰਬਰ ਤੇ ਆਈ ਆ, ਪਰ ਜ਼ਿਲ੍ਹੇ 'ਚੋਂ ਪਹਿਲਾ ਨੰਬਰ ਕੋਈ ਛੋਟੀ ਜਿਹੀ ਗੱਲ ਨਹੀਂ ਗੀ। ਇੱਕ ਸਰਕਾਰੀ ਸਕੂਲ ਦੀ ਪੜ੍ਹੀ ਹੋਈ। ਅੰਤ ਵਿੱਚ ਮੈਂ ਬੱਚਿਆਂ ਨੂੰ ਵੀ ਅਪੀਲ ਕਰਦਾ ਮੈਂ, ਵੈਸੇ ਤਾਂ ਕੋਈ ਕਸਰ ਨਹੀਂ ਗੀ ਅੱਜ ਦੀ ਤਰੀਕ 'ਚ, ਮੇਰੇ ਖਿਆਲ ਕਿਸੇ ਕੋਈ 90% ਲੈ ਰਿਹਾ, ਕੋਈ 95, ਕੋਈ 98। ਤੇ ਅੱਗੇ ਜਿਹੜੇ ਪਹਿਲਾਂ ਜ਼ਮਾਨਾ ਸੀਗਾ 33% ਲੈਣੇ, ਕਿਸੇ ਦੇ 40 ਆ ਗਏ ਤੇ ਉਹ ਢੀਟਨੇ ਮਾਰਦੇ ਫਿਰਨਾ, ਬੱਲੇ ਸਾਡੇ ਤਾਂ ਅਸੀਂ ਤਾਂ ਪਾਸ ਹੋ ਗਏ ਵਾਧੂ ਆ। ਪਰ ਨਹੀਂ, ਅੱਜ ਜਿਹੜਾ ਕੰਪੀਟੀਸ਼ਨ ਦਾ ਯੁੱਗ ਆ, ਕੋਈ 90, 95, 98% ਬੱਚੀਆਂ ਲੈ ਰਹੀਆਂ ਨੰਬਰ। ਬਹੁਤ ਵਧੀਆ, ਸ਼ਾਬਾਸ਼ ਮੈਨੂੰ ਕਹਿੰਦਾ ਉਹਨਾਂ ਨੂੰ ਵੀ ਕੋਈ ਸਕੂਲ ਦੇ ਵਿੱਚ ਪੜ੍ਹਾਈ ਦਾ ਪੈਸਾ ਨਹੀਂ ਖਰਚ ਆਉਂਦਾ, ਕੋਈ ਵਰਦੀਆਂ ਦਾ ਨਹੀਂ, ਕੋਈ ਹਰ ਚੀਜ਼ ਸਰਕਾਰ ਦੇ ਰਹੀ ਹੈ।
ਹਾਂਜੀ।
ਤੇ ਇਸ ਚੀਜ਼ ਦਾ ਲਾਭ ਉਠਾਉਣਾ ਚਾਹੀਦਾ। ਮੇਰੀ ਸਾਰੇ ਮਾਪਿਆਂ ਨੂੰ ਬੇਨਤੀ ਹੱਥ ਜੋੜ ਕੇ, ਆਪਾਂ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਐਡਮਿਸ਼ਨ ਕਰਾਈਏ ਤਾਂ ਜੋ ਇਹ ਉੱਥੇ ਤੁਹਾਡਾ ਜਿਹੜਾ ਇੰਨਾ ਪੈਸਾ ਖਰਚ ਹੁੰਦਾ, ਤੁਸੀਂ ਵੇਖੋ ਇੱਕ ਸਾਲ।
ਹਾਂਜੀ।
ਕਿਉਂਕਿ ਜੀਰਾ ਸਕੂਲ ਹੈ, ਕੋਈ ਜੱਜਮੈਂਟ ਨਹੀਂ ਕਰ ਸਕਦਾ ਵੀ ਇਹ ਪ੍ਰਾਈਵੇਟ ਹੈ ਕਿ ਸਰਕਾਰੀ ਆ। ਮੇਰੇ ਖਿਆਲ ਪ੍ਰਾਈਵੇਟ ਸਕੂਲ ਨਾਲੋਂ ਵੀ ਕਿਤੇ ਵਧੀਆ। ਉੱਥੇ ਲਿਫਟ ਲੱਗੀ ਆ, 10 ਤੋਂ ਜ਼ਿਆਦੀਆਂ ਬੱਸਾਂ ਵਾ ਜਿਹੜੀਆਂ ਕਿ ਘਰੋਂ ਕੁੜੀਆਂ ਨੂੰ ਲੈ ਕੇ ਆਉਂਦੀਆਂ, ਘਰੇ ਛੱਡ ਕੇ ਆਉਂਦੀਆਂ। ਲੜਕੀਆਂ ਦਾ ਸਕੂਲ ਆ ਉਹ। ਇਸ ਕਰਕੇ ਅਸੀਂ ਚਾਹੁੰਦੇ ਆ ਬਾਕੀ ਦੇ ਵੀ ਜਿੱਥੇ ਜਿੱਥੇ ਮੈਨੂੰ ਲੋਕਾਂ ਨੇ ਜਿਹੜੇ ਉੱਥੋਂ ਦੇ ਮਾਪਿਆਂ ਨੇ ਕਿਹਾ ਵਾ ਵੀ ਸਾਡੀਆਂ ਕੁੜੀਆਂ ਇੱਥੇ ਪੜ੍ਹਨ ਵਾਸਤੇ ਅਸੀਂ ਘਰੇ ਬਿਠਾ ਲਈਆਂ, ਤੇ ਮੈਂ ਕਿਹਾ ਲਾਓ ਉਹਨਾਂ ਨੂੰ ਪੜ੍ਹਨ ਵਾਸਤੇ। ਕਹਿੰਦੇ ਵੀ ਇਸ ਤਰ੍ਹਾਂ ਵਾ ਵੀ ਕੋਈ ਆਉਣ ਜਾਣ ਵਾਸਤੇ ਸਾਨੂੰ, ਅਸੀਂ ਗਾਂਹ ਹਵੇਲੀਆਂ ਤੇ ਬੈਠੇ। ਮੈਂ ਬੱਸ ਲਵਾ ਕੇ ਦਊਂਗਾ ਜਿੱਥੇ ਜਿੱਥੇ ਵੀ ਕਿਤੇ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਵੇ। ਮੈਂ ਸਾਰੇ ਸਕੂਲਾਂ ਨੂੰ ਬੇਨਤੀ ਕਰਦਾ, ਤੁਸੀਂ ਮੈਨੂੰ ਆਣ ਕੇ ਦੱਸੋ, ਮੈਂ ਹਰ ਚੀਜ਼ ਤੁਹਾਨੂੰ ਪ੍ਰੋਵਾਈਡ ਕਰਵਾ ਕੇ ਦਊਂਗਾ। ਤਗੜੇ ਹੋ ਕੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸਾਡੇ ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵਾ, ਸਾਡੇ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਕੈਬਨਿਟ ਮੰਤਰੀ ਹਰਜੋਤ ਬੈਂਸ ਜੀ ਦਾ, ਕੇਜਰੀਵਾਲ ਜੀ ਦਾ, ਸਭ ਦਾ ਸੁਪਨਾ ਵਾ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਭਾਈਚਾਰਾ, ਪਿਆਰ ਇਸੇ ਤਰ੍ਹਾਂ ਜਿਵੇਂ ਪਹਿਲਾਂ ਸੀ, ਉਸ ਤਰ੍ਹਾਂ ਬਣਾ ਕੇ ਰੱਖੋ ਤੇ ਕਿਸੇ ਚੀਜ਼ ਦੀ ਲੋੜ ਹੋਵੇ ਹਾਜ਼ਰ ਆ। ਇੰਨਾ ਕਹਿੰਦਾ ਹੋਇਆ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਸਾਡਾ ਪੰਜਾਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ। ਇਹ ਜਿਹੜੇ ਸਾਡੇ ਬੱਚੇ ਆ, ਇਹ ਪੜ੍ਹ ਲਿਖ ਕੇ ਚੰਗੇ ਅਫਸਰ ਬਣਨ ਤੇ ਚੰਗੀਆਂ ਚੰਗੀਆਂ ਖੇਡਾਂ ਦੇ ਵਿੱਚ ਵੀ ਚੰਗੀਆਂ ਮੱਲਾਂ ਮਾਰਨ। ਮੈਂ ਇਹੀ ਮੇਰੀ ਵਾਹਿਗੁਰੂ ਦੇ ਅਰਦਾਸ ਆ ਵੀ ਸਾਡਾ ਸਕੂਲ, ਸਾਡਾ ਇਲਾਕਾ ਤਰੱਕੀ ਦੀਆਂ ਰਾਹਾਂ ਤੇ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਲ ਵਾਲਾ ਵਿੱਚ ਜਿਹੜਾ ਇਹ ਉਦਘਾਟਨ ਸਮਾਰੋਹ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਅੱਜ ਸਿੱਖਿਆ ਕ੍ਰਾਂਤੀ ਪੰਜਾਬ ਦੇ ਮੁਹਿੰਮ ਦੇ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕਾਮਲ ਵਾਲਾ ਵਿਖੇ ਪਿਛਲੇ ਸਮੇਂ ਦੌਰਾਨ ਹੋਏ ਵੱਖ-ਵੱਖ ਵਿਕਾਸ ਕਾਰਜਾਂ ਦਾ ਉਦਘਾਟਨ ਇਸ ਹਲਕੇ ਦੇ ਵਿਧਾਇਕ ਸ਼੍ਰੀ ਮਾਨ ਨਰੇਸ਼ ਕਟਾਰੀਆ ਜੀ ਵੱਲੋਂ ਕੀਤਾ ਗਿਆ ਹੈ। ਬਹੁਤ ਵੱਡਾ ਉੱਦਮ, ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ, ਸਿੱਖਿਆ ਵਿਭਾਗ ਦਾ, ਸਾਡੇ ਸਤਿਕਾਰਯੋਗ ਸਿੱਖਿਆ ਮੰਤਰੀ ਸ੍ਰੀ ਹਰਜੋਤ ਜੀ ਬੈਂਸ ਉਹਨਾਂ ਦਾ, ਜਿਹੜੇ ਸਿੱਖਿਆ ਢਾਂਚੇ ਨੂੰ ਸੁਧਾਰਨ ਦੇ ਲਈ ਤਤਪਰ ਨੇ, ਦਿਨ ਰਾਤ ਮਿਹਨਤ ਕਰ ਰਹੇ ਨੇ। ਸਾਰਾ ਮਹਿਕਮਾ ਸਿੱਖਿਆ ਵਿਭਾਗ ਵਧਾਈ ਦਾ ਪਾਤਰ ਆ। ਜਿੱਥੇ ਸਕੂਲਾਂ ਦੇ ਵਿੱਚ ਬੁਨਿਆਦੀ ਢਾਂਚੇ ਨੂੰ ਵਿਕਸਿਤ ਕੀਤਾ ਜਾ ਰਿਹਾ ਹੈ, ਉੱਥੇ ਸਕੂਲਾਂ ਦੇ ਵਿੱਚ ਕੁਆਲਿਟੀ ਐਜੂਕੇਸ਼ਨ ਵੱਲ ਵੀ ਬਹੁਤ ਵੱਡਾ ਧਿਆਨ ਦਿੱਤਾ ਜਾ ਰਿਹਾ ਹੈ।
ਮਿਆਰੀ ਸਿੱਖਿਆ ਕਹਿ ਸਕਦੇ।
ਮਿਆਰੀ ਸਿੱਖਿਆ ਨੂੰ ਮੁਹੱਈਆ ਕਰਾਉਣ ਦੇ ਲਈ ਦਿਨ ਰਾਤ ਉਪਰਾਲੇ ਕੀਤੇ ਜਾ ਰਹੇ ਆ। ਇਹਦੀ ਜਿਉਂਦੀ ਜਾਗਦੀ ਮਿਸਾਲ ਇਹ ਆ ਕਿ ਸਾਡੇ ਸੀਨੀਅਰ ਸੈਕੰਡਰੀ ਸਕੂਲ ਕਾਮਲ ਵਾਲਾ ਦੇ ਵਿੱਚ ਜਿੱਥੇ ਅੱਜ ਉਦਘਾਟਨ ਹੋਇਆ ਹੈ, ਉੱਥੇ ਸਾਡੇ 8ਵੀਂ ਕਲਾਸ ਦੀ ਵਿਦਿਆਰਥਣ, ਜੋ ਕਿ ਪੰਜਾਬ ਦੇ ਵਿੱਚ ਮੈਰਿਟ ਸਥਾਨ ਹਾਸਲ ਕੀਤਾ, 13ਵਾਂ ਰੈਂਕ ਪੰਜਾਬ ਮੈਰਿਟ ਵਿੱਚ ਹਾਸਲ ਕੀਤਾ ਹੈ, ਉਸ ਨੂੰ ਵੀ ਮਾਣਯੋਗ ਹਲਕਾ ਵਿਧਾਇਕ ਸ਼੍ਰੀਮਾਨ ਨਰੇਸ਼ ਕਟਾਰੀਆ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਔਰ ਉਹਨਾਂ ਨੇ ਬੱਚਿਆਂ ਦੇ ਮਾਤਾ ਪਿਤਾ ਨੂੰ ਇਸ ਪ੍ਰਤੀ ਮੁਬਾਰਕ ਦਿੱਤੀ ਆ, ਮੁਬਾਰਕਬਾਦ ਦਿੱਤੀ ਆ। ਔਰ ਅੱਜ ਕੱਲ੍ਹ ਜਿਹੜਾ ਸਿੱਖਿਆ ਢਾਂਚਾ ਬਹੁਤ ਵਧੀਆ ਹੈ, ਲੋਕ ਸਰਕਾਰੀ ਸਕੂਲਾਂ ਵੱਲ ਮੁੜ ਰਹੇ ਆ। ਔਰ ਉਹਨਾਂ ਦੇ ਵਿਦਿਆਰਥੀ ਨਿੱਤ ਨਵੀਆਂ ਤਕਨੀਕਾਂ ਦੇ ਨਾਲ ਸਿੱਖਿਆ ਪ੍ਰਾਪਤ ਕਰ ਰਹੇ ਆ ਔਰ ਆਪਣੀ ਮੰਜ਼ਿਲ ਨੂੰ ਸਰ ਕਰ ਰਹੇ ਆ।
ਜੀ ਸਰ, ਧੰਨਵਾਦ ਜੀ।
ਧੰਨਵਾਦ ਜੀ।
ਹਾਂਜੀ ਸਰ, ਅੱਜ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਉਦਘਾਟਨ ਸਮਾਰੋਹ ਕੀਤੇ ਗਏ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਸਾਡੇ ਸਕੂਲ ਦੇ ਵਿੱਚ ਹਲਕੇ ਦੇ ਵਿਧਾਇਕ ਮਾਣਯੋਗ ਸ਼੍ਰੀ ਨਰੇਸ਼ ਕਟਾਰੀਆ ਜੀ, ਸਾਡੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਡਾਕਟਰ ਸਤਿੰਦਰ ਜੀ, ਸਾਡੇ ਮੱਲਾਂ ਵਾਲੇ ਬਲਾਕ ਤੋਂ BNO Sanjeev Tandon ਜੀ, ਮਖੂ ਬਲਾਕ ਦੇ BNO Sardar Sukhwinder Singh ji, ਅਤੇ ਹੋਰ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਅਤੇ ਨੇੜੇ ਮੱਲਾਂ ਵਾਲੇ ਤੋਂ ਨਗਰ ਕੌਂਸਲ ਦੇ ਪ੍ਰਧਾਨ, ਮਿਊਨਸੀਪਲ ਕਮੇਟੀ ਦੇ ਸੁਖਦੇਵ ਸਿੰਘ ਜੀ, ਚੇਅਰਮੈਨ ਮਾਰਕੀਟ ਕਮੇਟੀ ਔਰ ਉੱਘੀਆਂ ਸ਼ਖਸੀਅਤਾਂ ਸਾਡੇ ਸਕੂਲ ਵਿੱਚ ਅੱਜ ਪਹੁੰਚੀਆਂ। ਉਹਨਾਂ ਨੇ ਮਾਣਯੋਗ ਐਮਐਲਏ ਸਾਹਿਬ ਨੇ ਸੱਤ ਕਮਰੇ ਜਿਹੜੇ ਪਿਛਲੇ ਸਮੇਂ ਦੌਰਾਨ ਜਿਹੜੇ ਅਸੀਂ ਬਣਾਏ ਸੀ ਕਲਾਸਰੂਮ, ਉਹਨਾਂ ਦਾ ਉਦਘਾਟਨ ਕੀਤਾ ਗਿਆ ਅਤੇ ਨਾਲ ਦੀ ਨਾਲ ਹੀ 470 ਮੀਟਰ ਜਿਹੜੀ ਆ ਸਾਡੀ ਬਾਉਂਡਰੀ ਵਾਲ ਆ ਗਰਾਊਂਡ ਦੀ ਬਾਹਰ, ਉਹ ਉਸਾਰੀ ਕੀਤੀ ਗਈ ਸੀ, ਉਹਨਾਂ ਦਾ ਉਦਘਾਟਨ ਕੀਤਾ ਗਿਆ ਜੀ।
ਠੀਕ ਹੈ।
ਨਾਲ ਹੀ ਇੱਕ ਅਸੀਂ ਹਾਲ ਬਣਾਇਆ ਵਾ ਜਿਹੜਾ ਬੱਚਿਆਂ ਲਈ ਵੱਡਾ 40 ਬਾਏ 30 ਦਾ, ਉਹ ਲੋਕ ਅਰਪਿਤ ਕੀਤਾ ਗਿਆ ਅੱਜ। ਤੇ ਨਾਲ ਦੀ ਨਾਲ ਹੀ ਮਾਣਯੋਗ ਹਲਕਾ ਵਿਧਾਇਕ ਨਰੇਸ਼ ਕਟਾਰੀਆ ਜੀ ਬੱਚਿਆਂ ਨੂੰ ਸੰਬੋਧਨ ਕਰਕੇ ਗਏ। ਨਾਲ ਦੀ ਨਾਲ ਹੀ ਸਾਨੂੰ ਉਹ ਵਿਸ਼ਵਾਸ ਵੀ ਦਿਵਾ ਕੇ ਗਏ ਕਿ ਅੱਗੇ ਤੋਂ ਜੋ ਵੀ ਕਾਮਲ ਵਾਲੇ ਸਕੂਲ ਨੂੰ ਜਿਸ ਚੀਜ਼ ਦੀ ਲੋੜ ਹੋਊਗੀ, ਗ੍ਰਾਂਟ ਅਸੀਂ ਦੇਵਾਂਗੇ।
ਠੀਕ ਸਰ, ਜਿਹੜੇ ਦਾਖਲਾ ਮੁਹਿੰਮ ਚੱਲ ਰਹੀ ਸਕੂਲਾਂ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਸਿੱਖਿਆ ਵਿਭਾਗ ਵੱਲੋਂ ਸਕੂਲਾਂ ਦੇ ਵਿੱਚ ਦਾਖਲਾ ਮੁਹਿੰਮ ਚਲਾਈ ਜਾ ਰਹੀ ਆ। ਉਸ ਦੇ ਤਹਿਤ ਅਸੀਂ ਵੀ ਜੀ ਘਰ ਘਰ ਬੱਚਿਆਂ ਦੇ ਪਹੁੰਚ ਕਰ ਰਹੇ ਆ। ਸਾਡੇ ਟੀਚਰ ਆ ਜਿਹੜੇ, ਉਹ ਟੀਮਾਂ ਬਣਾ ਕੇ ਜਾ ਰਹੇ ਆ ਤੇ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਵਾ ਇਸ ਵਾਰ। ਉਮੀਦ ਆ ਕਿ ਸਾਡੀ ਜਿਹੜੀ ਬੱਚਿਆਂ ਦੀ ਗਿਣਤੀ ਆ, ਇਸ ਵਾਰ ਜ਼ਰੂਰ ਵਧੇਗੀ ਜੀ।
ਜਿਹੜਾ ਅੱਜ ਪ੍ਰੋਗਰਾਮ ਕੀਤਾ ਗਿਆ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਵਧੀਆ ਰਿਹਾ
ਅੱਜ ਜਿਹੜਾ, ਹਾਂਜੀ, ਅੱਜ ਜਿਹੜਾ ਅਸੀਂ ਪ੍ਰੋਗਰਾਮ ਕੀਤਾ, ਸਾਡਾ ਸਾਰੀ ਕਾਮਲਵਾਲਾ ਦੀ ਟੀਮ ਵਧਾਈ ਦੀ ਪਾਤਰ ਆ, ਕਿਉਂਕਿ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਜਿਹੜਾ ਉਪਰਾਲਾ ਕੀਤਾ ਸੀ। ਇਸ ਦੇ ਵਿੱਚ ਜਿਹੜੇ ਮੁੱਖ ਮਹਿਮਾਨ ਆਏ, ਉਹ ਵੀ ਸਾਨੂੰ ਜਿਹੜੀ ਆ ਸ਼ਾਬਾਸ਼ ਇਸ ਚੀਜ਼ ਦੀ ਦੇ ਕੇ ਗਏ ਆ। ਸੋ ਅੱਜ ਦਾ ਜਿਹੜਾ ਸਾਡਾ ਉਦਘਾਟਨ ਸਮਾਰੋਹ ਸੀ, ਬਹੁਤ ਹੀ ਵਧੀਆ ਉਹ ਨਿਬੜਿਆ।
ਜੀ ਸਰ, ਧੰਨਵਾਦ ਜੀ।
Thank you.